ਉਹ ਫਿਰ ਮੈਂ ਇੱਥੇ ਬੈਠਾ ਹੋਏ ਮੌਜ ਨਾਲ।
ਤੇ ਮਸ਼ੀਨ ਲੱਗ ਗਈ ਬਾਪੂ, ਮੈਂ ਲਿਆਇਆ।
ਤੇ ਮਸ਼ੀਨ ਕਿਹਦੀ ਲਿਆਇਆ?
ਭਿੰਦੇ ਕੀ।
ਤੇ ਭਿੰਦੇ ਕੀ ਮਸ਼ੀਨ ਕਿਉਂ ਲਿਆਇਆ? ਆਪਣੇ ਦਾਦੇ ਦੀ ਤੇ ਉਹਦੇ ਦਾਦੇ ਦੀ ਬਣਦੀ ਨਹੀਂ ਸੀ, ਉਹਨਾਂ ਤੇ ਇੰਨੀ ਦੁਸ਼ਮਣੀ ਰਹੀ ਹੈ, ਤੂੰ ਚੱਕ ਕੇ ਭਿੰਦੇ ਨੂੰ ਲਿਆਇਆ। ਪੁੱਛਿਆ ਨਹੀਂ ਮੈਨੂੰ? ਕਣਕ ਮੈਂ ਪਾਲੀ, ਰੇਹਾਂ ਮੈਂ ਪਾਈਆਂ ਤੇ ਰਾਤਾਂ ਨੂੰ ਪਾਣੀ ਮੈਂ ਲਾਏ, ਤੂੰ ਚੱਕ ਕੇ ਡੱਚਦੇ ਨੇ ਮੈਨੂੰ ਬਿਨਾਂ ਪੁੱਛੇ ਤੇ ਮਸ਼ੀਨ ਲਿਆਇਆ ਲੈ।
ਓਏ ਬਾਪੂ, ਮੈਂ ਕਿਹੜਾ ਕਿਸੇ ਵਾਸਤੇ ਵੱਢਦਾ, ਆਪਣੇ ਵਾਸਤੇ ਹੀ ਵੱਢਦਾ। ਹੁਣ ਵੱਢਣੀ ਤਾਂ ਹੈਗੀ ਸੀਗੀ। ਆਹ ਮਸ਼ੀਨ ਤੇ ਉਹ ਮਸ਼ੀਨ 'ਚ ਕੀ ਫਰਕ ਹੈ? ਕਣਕ ਵੱਢੀ ਜਾਊਗੀ ਆਪਣੀ।
ਉਹ ਯਾਰ, ਉਹਨੂੰ ਕਿਉਂ ਲਿਆਇਆ ਯਾਰ? ਤੂੰ ਗੱਲ ਸੁਣ ਯਾਰ, ਮੈਂ ਉਹਦਾ ਗਾਟਾ ਲਾਹ ਦੂੰਗਾ।
ਗਾਟਾ ਲਾਹ ਦੀਂ ਫਿਰ, ਕਣਕ ਸਾਰੀ ਗਾਟੇ ਦੀ ਲੱਗ ਜਾਊਗੀ, ਫਿਰ ਖਾ ਲਈਂ, ਕੀ ਖਾਏਗਾ? ਦੁਸ਼ਮਣੀ ਉਦੋਂ ਸੀਗੀ, ਹੁਣ ਤਾਂ ਨਹੀਂ ਨਾ। ਉਹ ਪੁਰਾਣੇ ਗੱਲਾਂ ਗਈਆਂ ਆਈਆਂ। ਉਹ ਮੇਰੇ ਨਾਲ ਵਧੀਆ ਬੋਲਦਾ ਚੱਲਦਾ, ਸਾਡੀ ਲਿਹਾਜ਼ ਹੈ, 2 ਰੁਪਏ ਉਹਨੂੰ ਘੱਟ ਦੇ ਦਾਂਗੇ ਆਪਾਂ। ਇੱਥੇ ਕਿਸੇ ਨੂੰ ਹੋਰ ਲਿਆਏਗਾ ਤਾਂ ਅਗਲਾ ਪੈਸੇ ਪੂਰੇ ਲਊਗਾ। ਤੂੰ ਉਹ ਚੀਜ਼ ਤੋਂ ਕੀ ਲੈਣਾ? ਤੈਨੂੰ ਕਣਕ ਤੱਕ ਮਤਲਬ ਹੈ, ਕਣਕ ਵੱਢੀ ਗਈ ਆਪਣੀ।
ਉਹ ਕਣਕ ਵੱਢੋ ਜੇ ਬਣਦੀ ਨਹੀਂ ਉਹਨੂੰ ਯਾਰ, ਵਾੜਿਆ ਕਿਵੇਂ ਤੂੰ? ਗੱਲ ਤਾਂ ਇਹ ਹੈ ਯਾਰ।
ਯਾਰ ਤੈਨੂੰ ਸੋਇਆ ਕੀ ਹੈ ਯਾਰ ਬਾਪੂ, ਮਤਲਬ ਦਾਰੂ ਪੀ ਫਿਰਦਾ ਹੈ।
ਉਹ ਦਾਰੂ ਕਿੱਥੋਂ ਪੀ ਫਿਰਦਾ ਯਾਰ, ਤੂੰ ਤਾਂ ਊਂ ਹੀ ਬਣਾ ਲੈਣਾ ਗੱਲ ਯਾਰ। ਫਿਰ ਆਇਆ ਹੁਣ ਕਦੇ ਕਦੇ ਪੀਣਾ ਐ ਤਾਂ ਨਹੀਂ ਵੀ ਹੁਣ ਪੀ ਫਿਰਦਾ।
ਤੂੰ ਕਿਤੋਂ ਵਢਾਏਗਾ ਹੋਰ?
ਹੋਰ ਉਹਨਾਂ ਦੇ ਵਢਾਉਣੀ ਸੀ ਆਪਾਂ ਜੱਸੀ ਤੋਂ।
ਉਹ ਪਰ ਜੱਸੀ ਵੀ ਤਾਂ ਕਣਕ ਹੀ ਵੱਢੂਗਾ, ਇਹ ਵੀ ਕਣਕ ਹੀ ਵੱਢੀ ਜਾਂਦੇ ਆ।
ਉਹ ਯਾਰ, ਇਹਨਾਂ ਨਾਲ ਬਣਦੀ ਨਹੀਂ ਆਪਣੀ ਯਾਰ।
ਤੇ ਫਿਰ ਜੱਸੀ ਨਾਲ ਮੇਰੀ ਨਹੀਂ ਬਣਦੀ, ਫਿਰ ਹੁਣ ਕਣਕ ਰਹਿਣ ਦੇ, ਨਾ ਵਢਾਉਣੇ, ਛੱਡ ਦੇਣੇ, ਖੜੀ ਰਹਿਣ ਦੇ।
ਕਣਕ ਤਾਂ ਵਢਾਉਣੀ ਐ, ਗੱਲ ਨਹੀਂ ਸੁਣਦਾ ਯਾਰ ਇੱਕ ਤਾਂ।
ਮੇਰੀ ਗੱਲ ਸੁਣ ਬਾਪੂ, ਮਸ਼ੀਨ ਲੱਗੀ ਪਈ ਹੈ, ਠੀਕ ਹੈ, ਐਵੇਂ ਬਾਹਲੀਆਂ ਗੱਲਾਂ ਨਾ ਮਾਰ ਮੇਰੇ ਨਾਲ, ਮੇਰਾ ਸਿਰ ਦੁਖੀ ਜਾਂਦਾ ਹੈ। ਕਣਕ ਵੱਢੀ ਜਾਂਦੀ ਹੈ, ਟਰੈਕਟਰ ਇੱਕ ਮੈਂ ਆਪਣਾ ਸੀ, ਇੱਕ ਉਹਨਾਂ ਦਾ ਪੁੱਛ ਲਿਆ, ਉਹਨੇ ਟਰੈਕਟਰ ਦੇਤਾ ਆਪਾਂ ਨੂੰ, ਠੀਕ ਹੈ, ਮੇਰੀ ਲਿਹਾਜ਼ ਸੀਗੀ।
ਅੱਛਾ, ਉਹਨਾਂ ਦਾ ਟਰੈਕਟਰ ਪੁੱਛ ਲਿਆ ਨਾਲ।
ਤੂੰ ਜਾ ਕੇ ਚਾਹ ਪਾਣੀ ਲਿਆ, ਜਾ ਲਿਆ ਠੰਡਾ, ਕਣਕ ਵੱਢੀ ਜਾਂਦੀ, ਕਣਕ ਘਰੇ ਆ ਜੂਗੀ ਅੱਧੇ ਘੰਟੇ ਨੂੰ, ਤੇ ਬਾਹਲੀ ਭਕਾਈ ਨਾ ਮਾਰ ਮੇਰੇ ਨਾਲ। ਜੇ ਨਹੀਂ ਕੁਛ ਕਰਨਾ ਨਾ, ਤੇ ਜਾ ਕੇ ਚੁੱਪ ਕਰਕੇ ਬਹਿ ਜਾ ਉੱਥੇ।
ਮੈਂ ਤਾਂ ਚਾਹ ਲਿਆਉਂਦਾ ਨਹੀਂ, ਜਾ ਤੂੰ ਲਿਆ, ਮੈਂ ਦੇਖਦਾ ਸਾਲੇ ਮਗਰ ਦਾਣੇ ਮਾਰੀ ਜਾਣ ਕਿਤੇ, ਉੱਥੇ ਸਾਰੇ ਦਾਣੇ ਖਿਲਾਰ ਦੇਣ, ਕੀ ਪਤਾ ਹੁੰਦਾ ਉਹਨਾਂ ਦਾ।
ਤੇਰੇ ਕੱਲੇ ਦਾਣੇ ਖਿੱਲਰਨਗੇ, ਉਹਨਾਂ ਨੇ ਕਿਹੜਾ ਕਿਸੇ ਦੀ ਕਣਕ ਵੱਢੀ ਹੈ, ਹਨਾ? ਤੈਨੂੰ ਬਾਹਲਾ ਫਿਕਰ ਹੈ ਦਾਣਿਆਂ ਦਾ।
ਉਹ ਵੱਢਣ ਦੀ ਗੱਲ ਥੋੜੀ ਕਹਿਣਾ ਯਾਰ ਮੈਂ ਤੈਨੂੰ, ਇਹੋ ਜਿਹੇ ਬੰਦੇ ਕੀ ਪਤਾ ਵੀ ਬਣਦੀ ਨਹੀਂ, ਆਪਾਂ ਕਣਕ ਹੀ ਖਿੰਡਿਆ ਦਿੰਦੇ ਅਗਲੇ ਦੀ।
ਉਹ ਯਾਰ ਬਣਦੀ ਨਹੀਂ, ਉਦੋਂ ਨਹੀਂ ਬਣਦੀ ਸੀ, ਹੁਣ ਤਾਂ ਬਣਦੀ ਹੈ, ਰੋਜ਼ ਮੇਰੇ ਨਾਲ ਰਹਿੰਦਾ ਉਹ, ਤੈਨੂੰ ਉਹ ਚੀਜ਼ ਤੋਂ ਕੀ ਦਿੱਕਤ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਚੱਲ ਚੰਗਾ, ਚਾਹ ਤੂੰ ਲਿਆ, ਮੈਂ ਨਹੀਂ ਜਾਂਦਾ ਘਰੇ ਚਾਹ ਉਹਨਾਂ ਵਾਸਤੇ ਲੈਣ। ਆਹੋ।
ਤੂੰ ਤਾਂ ਠੰਡਾ ਪਿਆ ਦੇ ਅਗਲੇ ਨੂੰ, ਚਾਹ ਦੀ ਘੁੱਟ ਪਿਆ ਦੇ, ਮਸ਼ੀਨ ਲੱਗ ਗਈ, ਖਿੱਚ ਦਾ ਟਾਈਮ ਹੈ, ਮਸ਼ੀਨ ਕੋਈ ਦਿੰਦਾ ਨਹੀਂ ਸੀਗਾ।
ਉਹ ਮੈਂ ਤਾਂ ਯਾਰ ਉਹਨਾਂ ਨੂੰ ਕਿਤੇ ਕੁਲਫੀਆਂ ਨਾ ਲਿਆ ਕੇ ਖਵਾ ਦਿਆਂ, ਮੈਂ ਤਾਂ ਕੁਝ ਨਹੀਂ ਲਿਆਉਂਦਾ, ਜਾ ਯਾਰ ਵਗ ਜਾ।
ਪਤਾ ਨਹੀਂ ਕੀ ਕਰੀ ਫਿਰਦਾ ਇਹ, ਦਾਰੂ ਪੀ ਫਿਰਦਾ ਮੈਨੂੰ ਲੱਗਦਾ। ਵੀ ਤੂੰ ਠੰਡਾ ਠੁੰਡਾ ਲਿਆ ਦੇ ਅਗਲੇ ਨੂੰ, ਹੁਣ ਮੈਨੂੰ ਜਾਣਾ ਪਊਗਾ।
ਉਹ ਤਾਇਆ, ਕੱਲੇ ਹੀ ਤੁਰੇ ਆਉਣਾ, ਪੰਮਾ ਨਹੀਂ ਆਇਆ?
ਪੰਮਾ ਨਹੀਂ ਆਇਆ, ਪੰਮੇ ਦਾ ਬੱਚਾ। ਕੀ ਕਰਦਾ ਤੂੰ ਇੱਥੇ, ਕਿਵੇਂ ਆ ਰਿਹਾ ਹੈ?
ਤੁਹਾਡੇ 4 ਕਿੱਲੇ ਵੱਢ ਤੇ, 5 ਕਿੱਲੇ ਰਹਿ ਗਏ। ਪਹਿਲੇ ਪੱਟੇ ਦੀ ਤਾਂ ਉਹਨੇ ਵੱਢ ਤੇ ਸੀ ਅੱਗੋਂ ਡੱਕੇ ਜੇ, ਹੁਣ ਆਹ ਦੂਜੇ ਪੱਟੇ ਦੇ ਵੀ ਵੱਢ ਦੇ ਉਹ, ਨਹੀਂ ਤਾਂ ਤੂੰ ਵੱਢ ਦੇ ਜੇ ਉਹ ਨਹੀਂ ਵੱਢਦਾ ਤਾਂ।
ਮੈਂ ਵੱਢ ਦੇ ਤੇ ਤੂੰ ਕੀ ਕਰਦਾ ਹੈ? ਤੂੰ ਵੱਢ ਦੇ।
ਮੈਂ ਮਸ਼ੀਨ ਚਲਾਉਣਾ, ਮੈਂ ਤੁਹਾਡੇ ਆਹ ਡੱਕੇ ਤਾਂ ਨਹੀਂ ਵੱਢਣ ਆਇਆ। ਸਾਡੇ ਕੋਲ ਇੰਨਾ ਟਾਈਮ ਹੈ ਨਹੀਂ ਤਿੰਨ ਡੱਕੇ ਵੱਢਣ ਵਾਲਾ। ਚਾਰ ਘਰਾਂ ਦੀ ਕਣਕ ਛੱਡ ਕੇ ਪੰਮੇ ਵਾਸਤੇ ਇੱਥੇ ਆਇਆ ਕਣਕ ਵੱਢਣ ਤੁਹਾਡੀ।
ਉਹ ਗੱਲ ਸੁਣ ਮੇਰੀ, ਇੱਥੇ ਬੈਠਾ ਕੀ ਕਰਦਾ? ਮਸ਼ੀਨ ਦੇਖ ਲੈਂਦਾ, ਕਿਤੇ ਮਗਰ ਦਾਣੇ ਮਾਰੀ ਜਾਵੇ ਤੇ ਅਸੀਂ ਖਾਣ ਨੂੰ ਕਣਕ ਰੱਖਣੀ ਹੈ, ਕਿਤੇ ਵਿੱਚ ਮੱਖੀ ਆਈ ਜਾਵੇ ਅੱਧੀ, ਮਗਰੋਂ ਕੌਣ ਉਹਨੂੰ ਕੁੱਟੂਗਾ ਤੇ ਕੌਣ ਕੱਢੂਗਾ? ਦਾਣੇ ਨਹੀਂ ਨਿਖਰਨੇ ਸਾਥੋਂ, ਮੈਂ ਤੈਨੂੰ ਦੱਸਾਂ ਗੱਲ।
ਸਾਡਾ ਉਹ ਆਇਆ ਹੁੰਦਾ ਦੂਜਾ ਮੇਰਾ ਆੜੀ, ਤੇ ਫਿਰ ਤੈਨੂੰ ਪਤਾ ਲੱਗਦਾ। ਐ ਨਾ ਔੜਾ ਵੱਢਣ ਦੀ ਲੋੜ ਸੀ, ਨਾ ਕਰਨ ਦੀ ਲੋੜ, ਐ ਵਧੀਆ ਬਣਾ ਕੇ ਜਾਂਦਾ ਸਾਰਾ ਕੁਛ। ਕਣਕ ਕੁਣਕ ਨਹੀਂ ਵਢਾਉਂਦਾ ਸੀ ਉਹ, ਐ ਮਗਰ ਵੀ ਔੜਾ ਲਾ ਦੇ, ਇਧਰੋਂ ਐ ਖੂੰਜਾ ਲਾ ਦੇ, ਉਹਦਾ ਸਿਰਾ ਲਾ ਕੇ ਜਾਂਦਾ ਸਾਰਾ ਕੰਮ।
ਉਹ ਕਦੇ ਫ੍ਰੀ 'ਚ ਨਾ ਵੱਢ ਦੇ ਤੁਹਾਡੀ ਕਣਕ, ਮਾਰਦਾ ਗੱਲਾਂ।
ਸਾਡੇ ਵਾਲਾ ਤਾਂ ਆਪ ਕਲੰਨ ਹੈ, ਐਡਾ ਬੁੱਧੂ ਹੈ, ਆ ਜਵਾਕ ਜੇ ਨੇ ਲੈ ਮਗਰ ਲਾ ਰੱਖਿਆ ਤੇ ਉਹਦੇ ਆਖੀਂ ਕਣਕ ਵਢਾ ਲਈ। ਇਹਨੂੰ ਪਤਾ ਹੈ ਕੁਛ? ਜਾਣਦਾ ਤਾਂ ਇਹ ਇਹਦੇ ਤੋਂ ਕੁੱਕੜ ਨਹੀਂ, ਮਸ਼ੀਨ ਕਿੱਥੋਂ ਚਲਾ ਲੂਗਾ? ਐਡਾ ਪਾਵੇ ਜਿੱਡਾ ਤਾਂ ਹੈਗਾ ਇਹ, ਇਹਨੂੰ ਪਤਾ ਨਹੀਂ ਛਤਾ ਨਹੀਂ। ਹੁਣ ਜਰਾ ਆਪ ਨੂੰ ਦੇਖਣਾ ਪਊਗਾ। ਉਹ ਸਾਡੇ ਵਾਲਾ ਤਾਂ ਬਾਹਲਾ ਦੂਜਾ ਬੰਦਾ ਹੈ, ਹਰੇਕ ਹੀ ਮਗਰ ਲਾ ਲੈਂਦਾ ਤੇ ਉਵੇਂ ਕੰਮ ਚਲਾ ਲੈਂਦਾ। ਬੜਾ ਯਾਰ ਫਾਨਾ ਹੋਇਆ ਯਾਰ, ਕਿਹੜੀਆਂ ਕਣਕਾਂ ਵੱਢਣਗੇ ਇਹ? ਆਪ ਹੀ ਦੇਖਦੇ ਆ, ਇਹਨਾਂ ਦਾ ਕੀ ਪਤਾ ਫਾਹਾ ਵੱਢ ਕੇ ਤੁਰ ਜਾਣ, ਮੁੜ ਕੇ ਦਾਣੇ ਕਿੱਥੇ ਮਿਲਦੇ ਆ, ਸਾਲ ਭਰ ਕਣਕ ਨਹੀਂ ਆਉਣੀ। ਚਲੋ ਚੱਲਦੇ ਆ।
ਕਿੰਨੇ ਸਾਲ ਹੋ ਗਏ ਮੈਨੂੰ ਮਸ਼ੀਨ ਚਲਾਉਂਦੇ ਨੂੰ, ਆ ਕਿਸੇ ਨੇ ਮੈਨੂੰ ਲਾਂਭਾ ਨਹੀਂ ਦਿੱਤਾ। ਆ ਤਾਇਆ ਦਾਰੂ ਪੀ ਕੇ ਉਹੀ ਜਬਲੀਆਂ ਮਾਰੀ ਜਾਂਦਾ ਗਾ। ਤਾਂ ਲਿਹਾਜ਼ ਯਾਰ ਕੇ ਇਹਨਾਂ ਦੀ ਕਣਕ ਵੱਢਣ ਆਇਆ ਸੀ, ਇਹ ਖੇਤੀ ਉੱਡ ਗਏ ਪਤੰਦਰ। ਚਾਹ ਪਾਣੀ ਦਾ ਤਾਂ ਕੀ ਪੁੱਛਣਾ ਸੀਗਾ। ਪਤਾ ਨਹੀਂ ਕਾਹਦੇ ਬੰਦੇ ਆ ਯਾਰ ਇਹ।